ਦਲਜੀਤ ਸਿੰਘ ਜੀ, Deep Sidhu ਦੇ ਸਾਥੀ ਰਹੇ Palwinder Singh Talwara ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ। ਉਹਨਾਂ ਵੱਲੋਂ ਇੱਥੇ ਤੱਕ ਵੀ ਕਹਿ ਦਿੱਤਾ ਗਿਆ ਕਿ Deep Sidhu ਨੇ ਉਹਨਾਂ ਨੂੰ ਦੱਸਿਆ ਸੀਗਾ ਕਿ Deep Sidhu ਅਫਗਾਨਿਸਤਾਨ ਜਾ ਕੇ ਤਾਲਿਬਾਨਾਂ ਨਾਲ ਮਿਲਣਾ ਚਾਹੁੰਦਾ ਸੀਗਾ ਅਤੇ ਇੱਕ ਵੱਡੀ ਮੂਵਮੈਂਟ ਖੇਡਣਾ ਚਾਹੁੰਦਾ ਸੀਗਾ। ਇਸ ਦੇ ਨਾਲ ਹੀ ਉਹਨਾਂ ਨੇ Amritpal Singh ਤੇ ਵੀ ਵੱਡੇ ਇਲਜ਼ਾਮ ਲਾਏ ਨੇ ਕਿ ਉਹਨਾਂ ਉੱਤੇ ਹਮਲਾ ਕਰਾਉਣ ਪਿੱਛੇ ਅਮਰਪਾਲ ਦਾ ਹੱਥ ਸੀ। ਕਿਵੇਂ ਦੇਖਦੇ ਹੋ Palwinder Singh Talwara ਵੱਲੋਂ ਦਿੱਤੇ ਗਏ ਇਹਨਾਂ ਵੱਡੇ ਬਿਆਨਾਂ ਨੂੰ?
ਦੇਖੋ, ਮੈਨੂੰ ਤਾਂ ਕਈ ਵਾਰ ਹਾਸਾ ਜਿਹਾ ਹੀ ਆ ਜਾਂਦਾ ਉਹਨਾਂ ਦੇ ਬਿਆਨ ਸੁਣ ਕੇ, ਉਹਨਾਂ ਦੀਆਂ ਸਟੇਟਮੈਂਟਾਂ ਸੁਣ ਕੇ। ਪਤਾ ਨਹੀਂ ਤਲਵਾੜਾ ਸਾਹਿਬ ਸਵੇਰੇ ਉੱਠ ਕੇ ਕੀ ਐਸਾ ਛਕ ਲੈਂਦੇ ਆ ਕਿ ਉਹ ਫਿਰ ਬਿਆਨ ਸੋਚ ਸਮਝ ਕੇ ਨਹੀਂ ਦਿੰਦੇ। ਕਦੇ ਤਾਂ ਉਹ ਸੁਖਬੀਰ ਬਾਦਲ ਨੂੰ ਗਾਲਾਂ ਕੱਢਦੇ ਹੋਏ ਨਜ਼ਰ ਆਉਂਦੇ ਆ ਤੇ ਕਦੇ ਉਹਦੇ ਹੱਕ ਦੇ ਵਿੱਚ ਭੁਗਤ ਜਾਂਦੇ ਆ। ਕਦੇ ਭਾਈ Amritpal Singh ਦੇ ਨਾਲ ਫੋਟੋਆਂ ਖਿਚਾਉਂਦੇ ਹੋਏ ਵੀ ਨਜ਼ਰ ਆਉਂਦੇ ਆ ਤੇ ਕਦੇ ਕਹਿੰਦੇ ਆ ਕਿ ਇਹ ਮੈਨੂੰ ਮਰਵਾਉਣ ਦੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਘੜ ਰਹੇ ਸੀ। ਕਦੇ ਦੀਪ ਸਿੰਘ ਸਿੱਧੂ ਹੋਰਾਂ ਦੇ ਭਾਈ ਮਨਦੀਪ ਸਿੰਘ ਸਿੱਧੂ ਹੋਰਾਂ ਦੇ ਨਾਲ ਹੁੰਦੇ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਹੁੰਦੇ ਆ, ਸਟੇਜਾਂ ਸਾਂਝੀਆਂ ਹੁੰਦੀਆਂ ਤੇ ਅੱਜ ਉਹਨਾਂ ਦੇ ਖਿਲਾਫ ਹੋਏ ਹੋਏ ਨਜ਼ਰ ਆਏ ਆ। ਤੇ ਹਾਸੋਹੀਣਾ ਬਿਆਨ ਤੇ ਉਸ ਵੇਲੇ ਹਾਸੋਹੀਣਾ ਵੀ ਹੈ ਤੇ ਇੱਕ ਆਪਾਂ ਇਹ ਕਹਿੰਦੇ ਵੀ ਇੱਕ ਯੋਧੇ ਦੀ ਨਿਰਾਦਰੀ ਵੀ ਹੈ, ਜਿਹੜਾ ਬਿਆਨ ਦੇ ਦੇਣਾ ਵੀ ਦੀਪ ਸਿੰਘ ਸਿੱਧੂ ਅਫਗਾਨਿਸਤਾਨ ਜਾ ਕੇ ਤਾਲਿਬਾਨਾਂ ਦੇ ਨਾਲ ਰਲਣ ਦੀ ਗੱਲ ਮੈਨੂੰ ਕਰ ਰਿਹਾ ਸੀ ਕਿ ਮੈਂ ਤਾਂ ਆਹ ਕਰਾਂਗਾ, ਜਾ ਕੇ ਮੈਂ ਤਾਲਿਬਾਨਾਂ ਦੇ ਨਾਲ ਰਲ ਜਾਵਾਂਗਾ। ਸੋ ਇਹ ਬਹੁਤ ਹਾਸੋਹੀਣਾ ਤੇ ਗੈਰ ਜ਼ਿੰਮੇਵਾਰ ਹੋਣ ਦੀ ਨਿਸ਼ਾਨੀ ਜਿਹੜੀ ਹੈਗੀ ਉਹ ਤਲਵਾੜੇ Palwinder Singh Talwara ਹੋਰਾਂ ਨੇ ਅੱਜ ਇੱਕ ਵਾਰ ਫਿਰ ਦੇ ਦਿੱਤੀ ਆ। ਸੋ ਦੇਖੋ, ਗੱਲ ਜਿਹੜੀ ਤਾਲਿਬਾਨਾਂ ਦੇ ਨਾਲ ਰਲਣ ਦੀ ਹੈ, ਤਾਲਿਬਾਨ ਤਾਂ ਖੁਦ ਜਿਹੜਾ ਸਮਝੌਤਾ ਕਰਕੇ ਇਹਨਾਂ ਦੀ ਇਹਨਾਂ ਦਾ ਸਾਊਦੀ ਅਰਬ ਦੇ ਵਿੱਚ ਸਮਝੌਤਾ ਹੁੰਦਾ ਹੈ ਅਮਰੀਕਨਾਂ ਦੇ ਨਾਲ। ਤਕਰੀਬਨ ਵੀਹ ਸਾਲ ਮਿਲਟਰੀ ਰਹੀ ਹੈ ਅਮਰੀਕਨਾਂ ਦੀ ਅਫਗਾਨਿਸਤਾਨ ਦੇ ਵਿੱਚ ਤੇ ਇੱਕ ਪਾਸੇ ਤਾਲਿਬਾਨ ਸੀ, ਸੋ ਦੂਜੇ ਪਾਸੇ ਅਮਰੀਕਨ ਫੌਜਾਂ। ਤਾਲਿਬਾਨ ਲੁਕ ਛੁਪ ਕੇ ਆਪਣਾ ਸਮਾਂ ਜਿਹੜਾ ਹੈ ਗੁਜ਼ਾਰਦੇ ਰਹੇ। ਕੋਈ ਏਡੀਆਂ ਵੱਡੀਆਂ ਆਪਾਂ ਕਹੀਏ ਵੀ ਜਿੱਦਾਂ ਰੌਲਾ ਪਾਇਆ ਜਾਂਦਾ ਉਹ ਏਡੀ ਫੌਜ ਨਹੀਂ ਸੀ। ਤੇ ਜੇ ਹੁਣ ਤਾਲਿਬਾਨਾਂ ਬਾਰੇ, ਅਫਗਾਨਾਂ ਬਾਰੇ ਇਹ ਵੀ ਗੱਲ ਕਰ ਲਈ ਜਾਵੇ ਨਾਲੋਂ ਨਾਲ ਕਿ ਹਰੀ ਸਿੰਘ ਨਲੂਏ ਨੇ ਉਹਨਾਂ ਦੇ ਐਸੀਆਂ ਸਲਵਾਰਾਂ ਪਵਾਈਆਂ ਸੀ ਕਿ ਉਹ ਇਤਿਹਾਸ ਦੇ ਵਿੱਚ ਸਾਡਾ ਜਿਹੜਾ ਹੈਗਾ ਉਹ ਦਰਜ ਹੋ ਗਿਆ ਕਿ ਅਫਗਾਨ ਜਿਹੜੇ ਨੇ ਉਹ ਹਰੀ ਸਿੰਘ ਨਲੂਏ ਦੇ ਕਰਕੇ ਸਲਵਾਰਾਂ ਪਾਉਣ ਲੱਗ ਪਏ ਸੀ। ਮਤਲਬ ਕਿ ਉਹ ਇੱਕ ਉਪਾਧੀ ਜਿਹੜੀ ਹੈ ਅਫਗਾਨਿਸਤਾਨ ਦੇ ਵਿੱਚ ਸ਼ੇਰ ਦੀ ਜਿਹੜੀ ਹੈ, ਨਲੂਏ ਦੀ ਜਿਹੜੀ ਉਪਾਧੀ ਹੈ ਉਹ ਦਿੱਤੀ ਗਈ ਹਰੀ ਸਿੰਘ ਨਲੂਏ ਹੋਰਾਂ ਨੂੰ। ਮਤਲਬ ਕਿ ਜਿਹੜਾ ਦੀਪ ਸਿੰਘ ਸਿੱਧੂ ਇੰਟਰਵਿਊਜ਼ ਦੇ ਵਿੱਚ, ਪੋਡਕਾਸਟਾਂ ਦੇ ਵਿੱਚ ਪੱਤਰਕਾਰਾਂ ਨੂੰ ਇਹ ਕਹਿੰਦਾ ਹੋਵੇ ਕਿ ਸਾਡੀ ਉਹ ਕੌਮ ਹੈ ਜਿਹਨੇ ਸਟੇਟਹੁੱਡ ਮੰਨਿਆ ਹੋਇਆ, ਸਾਡੀ ਕੌਮ ਯੋਧਿਆਂ ਦੇ ਨਾਲ ਭਰੀ ਹੋਈ ਕੌਮ ਹੈ, ਘਰ ਘਰ ਦੇ ਵਿੱਚ ਯੋਧੇ ਪੈਦਾ ਹੋਏ, ਅੱਜ ਵੀ ਹੋ ਰਹੇ ਨੇ ਤੇ ਅੱਗੋਂ ਵੀ ਹੁੰਦੇ ਰਹਿਣਗੇ, ਉਹਦਾ ਇਹੋ ਜਿਹੇ ਬਿਆਨ ਦੇਣਾ ਤੇ ਉਸ ਤੋਂ ਬਾਅਦ ਇੱਕ ਹਾਰੀ ਹੋਈ ਫੌਜ ਜਾਂ ਕਹੀਏ ਕਿ ਉਹਨਾਂ ਲੋਕਾਂ ਦੇ ਨਾਲ ਮਿਲ ਜਾ ਕੇ ਮਿਲਣ ਦੀ ਜਾਂ ਉਹਨਾਂ ਦੇ ਕੋਲੋਂ ਮਦਦ ਲੈਣ ਦੀ ਗੱਲ ਕਰਨੀ, ਫਿਰ ਇਹ ਇੱਕ ਦੀਪ ਸਿੰਘ ਸਿੱਧੂ ਹੋਰਾਂ ਦੇ ਉੱਤੇ ਨਾ ਇੱਕ ਆਪਾਂ ਕਹੀਏ ਵੀ ਉਹਨਾਂ ਦੀ ਜਿਹੜੀ ਵਿਦਵਤਾ ਹੈ ਉਹਦੇ ਉੱਤੇ ਇੱਕ ਵਾਰ ਹੈਗਾ ਜਿਹੜਾ Palwinder Singh Talwara ਹੋਰਾਂ ਵੱਲੋਂ ਕੀਤਾ ਜਾ ਰਿਹਾ ਸੀ। ਦੀਪ ਸਿੰਘ ਸਿੱਧੂ ਉਹਨਾਂ ਨੇ ਇਹ ਵੀ ਕਿਹਾ ਤਾਂ ਨਾਲ ਤੇ ਤੁਸੀਂ ਦੇਖੋ ਦੋ ਗੱਲਾਂ ਮੈਚ ਨਹੀਂ ਕਰਦੀਆਂ। ਉਹਨਾਂ ਨੇ ਕਿਹਾ ਵੀ ਉਹ ਫਿਲਮਾਂ ਵੀ ਨਹੀਂ ਸੀ ਛੱਡਣੀਆਂ ਚਾਹੁੰਦਾ, ਫਿਰ ਉਹ ਅਫਗਾਨਿਸਤਾਨ ਵੀ ਜਾਣਾ ਚਾਹੁੰਦਾ ਸੀ, ਤਾਲਿਬਾਨਾਂ ਦੇ ਨਾਲ ਮਿਲ ਕੇ ਵੱਡੀ ਮੁਹਿੰਮ ਜਿਹੜੀ ਆ ਉਹ ਵਿੱਢਣਾ ਚਾਹੁੰਦਾ ਸੀ। ਜੇ ਦੀਪ ਸਿੰਘ ਸਿੱਧੂ ਪੂਰੇ ਵਿਸ਼ਵ ਦੀ ਰਾਜਨੀਤੀ ਸਮਝਦਾ ਸੀ, ਜਿਨ੍ਹਾਂ ਜਿਨ੍ਹਾਂ ਨੇ ਵੀ ਉਹਨਾਂ ਦੀ ਗੱਲਬਾਤ ਸੁਣੀ ਹੋਈ ਹੈ ਉਹ ਸਾਰੇ ਜਾਣਦੇ ਨੇ ਕਿ ਵਿਸ਼ਵ ਦੀ ਰਾਜਨੀਤੀ, ਡੀਪ ਸਟੇਟ ਕਿਵੇਂ ਕੰਮ ਕਰਦੀ ਹੈ, ਨਿਊ ਵਰਲਡ ਆਰਡਰ ਕੀ ਹੈਗਾ, ਇਹ ਸਾਰੀਆਂ ਗੱਲਾਂ ਜੇਕਰ ਦੀਪ ਸਿੰਘ ਸਿੱਧੂ ਹੋਰੀ ਜਾਣਦੇ ਸੀ ਤਾਂ ਉਹਨਾਂ ਨੂੰ ਕੀ ਇਹ ਨਹੀਂ ਸੀ ਪਤਾ ਕਿ ਅਫਗਾਨਿਸਤਾਨ ਜਿਹੜਾ ਹੈਗਾ ਉਹ ਚਿੱਤ ਕੀਤਾ ਹੋਇਆ ਕਿਸੇ ਵੇਲੇ ਹਰੀ ਸਿੰਘ ਨਲੂਏ ਹੋਰਾਂ ਨੇ? ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਲਵਾਰਾਂ ਪਵਾਈਆਂ ਹੋਈਆਂ ਤਾਲਿਬਾਨਾਂ ਨੂੰ? ਤੇ ਦੂਸਰੀ ਜਿਹੜੀ ਵੱਡੀ ਗੱਲ ਹੈਗੀ ਹੈ ਕਿ ਜਿਸ ਤਰੀਕੇ ਦੇ ਨਾਲ ਉਹ ਵਿਦਵਤਾ ਦੇ ਨਾਲ ਗੱਲਬਾਤ ਕਰਦਾ ਸੀ, ਤੇ ਉਹ ਕੀ ਲੱਗਦਾ ਤੁਹਾਨੂੰ ਵੀ ਉਹ ਜਾ ਕੇ ਤਾਲਿਬਾਨਾਂ ਦੇ ਨਾਲ ਗੱਲਬਾਤ ਕਰਦਾ ਉਸ ਫੌਜ ਦੇ ਨਾਲ ਜਿਨ੍ਹਾਂ ਦੇ ਰਿਲੇਸ਼ਨ ਜਿਹੜੇ ਹੈਗੇ ਉਹ ਭਾਰਤ ਦੇ ਨਾਲ ਆਲਰੇਡੀ ਐਸਟੈਬਲਿਸ਼ਡ ਨੇ? ਇਹ ਇਹ ਤੁਸੀਂ ਪੜ੍ਹ ਕੇ ਵੇਖੋ, ਇੰਟਰਨੈਸ਼ਨਲ ਖਬਰਾਂ ਪੜ੍ਹ ਕੇ ਵੇਖੋ ਕਿ ਅਫਗਾਨਿਸਤਾਨ ਦੇ ਨਾਲ ਭਾਰਤ ਦਾ ਇੱਕ ਗੂੜਾ ਰਿਸ਼ਤਾ ਲੰਬੇ ਸਮੇਂ ਤੋਂ, ਜਦੋਂ ਉੱਥੇ ਅਮਰੀਕਨ ਫੌਜਾਂ ਵੀ ਹੁੰਦੀਆਂ ਸੀ ਉਸ ਵੇਲੇ ਵੀ ਭਾਰਤ ਇਨਵੈਸਟ ਕਰਦਾ ਰਿਹਾ, ਤੇ ਅੱਜ ਜਦੋਂ ਤਾਲਿਬਾਨਾਂ ਦਾ ਰਾਜ ਹੈਗਾ ਅਫਗਾਨਿਸਤਾਨ ਦੇ ਵਿੱਚ, ਉਸ ਵੇਲੇ ਵੀ ਤਾਲਿਬਾਨਾਂ ਦੇ ਨਾਲ ਵੀ ਜਿਹੜੇ ਨੇ ਭਾਰਤ ਦੀ ਸਰਕਾਰ ਦੇ ਚੰਗੇ ਸਬੰਧ ਨੇ, ਮਤਲਬ ਕਿ ਆਦਾਨ ਪ੍ਰਦਾਨ ਹੋ ਰਿਹਾ। ਸੋ ਦੀਪ ਸਿੰਘ ਸਿੱਧੂ ਨੂੰ ਇਹ ਨਹੀਂ ਸੀ ਪਤਾ ਕਿ ਉਹ ਜਿਹੜੀ ਤਾਲਿਬਾਨ ਨੇ ਉਹ ਭਾਰਤ ਦੇ ਕਰੀਬੀ ਨੇ ਜਾਂ ਫਿਰ ਉਹ ਹੋਰ ਕੋਈ ਗੱਲਬਾਤ ਹੈਗੀ ਹੈ। ਪਹਿਲੀ ਗੱਲ ਤਾਂ ਇਹ ਗੱਲ ਹੀ ਬਹੁਤ ਮਤਲਬ ਕਿ ਆਪਾਂ ਕਹੀਏ ਵੀ ਇੱਕ ਬੱਚਿਆਂ ਵਾਲੀ ਗੱਲ, ਜੋ ਮੂੰਹ ਦੇ ਵਿੱਚ ਆਇਆ ਉਹ ਕਹਿ ਦੇਣਾ, ਇਸ ਤਰੀਕੇ ਦੀ ਤਲਵਾੜੇ ਨੇ ਜਿਹੜੀ ਹੈਗੀ ਆ Palwinder Singh Talwara ਹੋਰਾਂ ਨੇ ਗੱਲ ਗੱਲਬਾਤ ਕੀਤੀ ਹੈ, ਜੋ ਕਿ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਉਹ ਗੱਲ ਗੱਲ ਤੇ ਇਹ ਕਹਿੰਦੇ ਨੇ ਕਿ ਮੇਰੇ ਕੋਲ ਅਰਦਾਸ ਕਰਾ ਲਓ, ਦਰਬਾਰ ਸਾਹਿਬ ਚੜਾ ਲਓ, ਮੇਰਾ ਇੱਕ ਪੁੱਤਰ ਹੈ, ਜਾਂ ਹੋਰ ਗੱਲਾਂ ਬਾਤਾਂ ਹੈਗੀਆਂ। ਸੋ ਇਹ ਗੱਲਾਂ ਜਿਹੜੀਆਂ ਬਿਲਕੁਲ ਹਾਸੋਹੀਣੀਆਂ ਨੇ। ਦੀਪ ਸਿੰਘ ਸਿੱਧੂ ਦੇ ਸ਼ਬਦ ਹੀ ਹਥਿਆਰ ਸੀ। ਦੀਪ ਸਿੰਘ ਸਿੱਧੂ ਦੀ ਜਿਹੜੀ ਆਪਾਂ ਕਹੀਏ ਵੀ ਜਿਹੜੀ ਤਿਆਰ ਕੀਤੀ ਨੌਜਵਾਨੀ ਸੀ, ਉਹੀ ਆਪਾਂ ਕਹੀਏ ਵੀ ਇੱਕ ਵੱਡੀ ਫੌਜ ਸੀ ਜਿਹੜੀ ਤਿਆਰ ਹੋ ਗਈ। ਤੁਸੀਂ ਦੇਖਿਆ ਹੋਣਾ ਕਿ ਭਾਈ ਦੀਪ ਸਿੰਘ ਸਿੱਧੂ ਦੇ ਸੰਸਕਾਰ ਦੇ ਉੱਤੇ ਸੱਤ ਲੱਖ ਨੌਜਵਾਨ, ਬਜ਼ੁਰਗ, ਬੱਚੇ ਇਕੱਠੇ ਹੋਏ। ਸੋ ਉਹ ਸਾਰੇ ਇੱਕ ਤਰ੍ਹਾਂ ਦੇ ਪ੍ਰਿਪੇਅਰ ਹੋਏ ਉਹਨਾਂ ਦੇ ਜਿਹੜੇ ਹੈਗੇ ਆ ਨਾਲ ਨਾਲ ਆਉਣ ਦੇ ਵਿੱਚ ਜਾਂ ਉਹਨਾਂ ਦੀ ਸੋਚ ਦੇ ਉੱਤੇ ਚੱਲਣੇ। ਬਹੁਤ ਸਾਰੇ ਲੋਕ, ਭਾਵੇਂ ਦੀਪ ਸਿੰਘ ਸਿੱਧੂ ਆਪ ਹਜੇ ਆਪਾਂ ਕਹੀਏ ਭਈ ਸਿੱਖੀ ਸਰੂਪ ਦੇ ਵਿੱਚ ਨਹੀਂ ਸੀ, ਪਰ ਉਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਸਾਰੇ ਲੋਕ ਜਿਹੜੇ ਉਹ Sikh ਬਣ ਗਏ। ਸੋ ਇਹ ਬਹੁਤ ਵੱਡੀ ਗੱਲ ਹੈਗੀ ਹੈ ਜਿਹੜੀ ਦੀਪ ਸਿੰਘ ਸਿੱਧੂ ਹੋਰਾਂ ਨੇ Punjab ਦੇ ਵਿੱਚ ਇੱਕ ਵਾਰ ਫਿਰ ਉਹ ਹਨੇਰੀ ਲਿਆ ਦਿੰਦੀ, ਪੰਥਕ ਹਨੇਰੀ ਲਿਆਂਦੀ Punjab ਦੇ ਵਿੱਚ, ਤੇ ਅੱਜ ਸਾਡਾ ਨੌਜਵਾਨ ਜਿਹੜਾ ਹੈਗਾ ਉਸ ਪਾਸੇ ਨੂੰ ਹੋ ਕੇ ਤੁਰਿਆ। ਸੋ ਤਲਵਾੜਾ ਸਾਹਿਬ ਨੂੰ ਇਹੋ ਜਿਹਾ ਬਿਆਨ ਜਿਹੜਾ ਹੈਗਾ ਉਹ ਨਹੀਂ ਸੀ ਦੇਣਾ ਚਾਹੀਦਾ, ਜੋ ਕਿ ਬਹੁਤ ਗਲਤ ਹੈ, ਤੇ ਵਿਦਵਤਾ ਜਿਹੜੀ ਹੈ ਦੀਪ ਸਿੰਘ ਸਿੱਧੂ ਉਹਦੇ ਉੱਤੇ ਵਾਰ ਜਿਹੜਾ ਹੈਗਾ ਉਹ ਤਲਵਾੜੇ ਨੇ ਕੀਤਾ। ਹੁਣ ਤੁਸੀਂ ਦੇਖੋ, ਦੀਪ ਸਿੰਘ ਸਿੱਧੂ ਹੋਰਾਂ ਨੇ ਵਕਾਲਤ ਇੰਗਲੈਂਡ ਤੋਂ ਕੀਤੀ, ਅਮਰੀਕਾ, ਕੈਨੇਡਾ ਉਹਨਾਂ ਨੇ ਘੁੰਮਿਆ, ਫਿਰਿਆ, ਮਤਲਬ ਕਹਿ ਲਈਏ ਪੂਰਾ ਵਿਸ਼ਵ ਉਹਨਾਂ ਨੇ ਦੇਖਿਆ, ਫਿਲਮਾਂ 'ਚ ਉਹਨਾਂ ਨੇ ਕੰਮ ਕੀਤਾ, ਵਕਾਲਤ ਜਿਹੜੀ ਉਹਨਾਂ ਨੇ ਆ ਕੇ ਫਿਰ ਬੰਬੇ ਦੇ ਵਿੱਚ ਕੀਤੀ, ਵੱਡੇ ਵੱਡੇ ਲੋਕਾਂ ਦੇ ਨਾਲ ਉਹ ਵਕੀਲ ਰਹੇ ਆ। ਸੋ ਤਲਵਾੜਾ ਸਾਹਿਬ ਇੱਕ ਪਿੰਡ ਦੀ ਸੱਥ ਦੇ ਵਿੱਚ ਬਹਿ ਕੇ ਕਿਤੋਂ ਕੋਈ ਬਿਆਨ ਬਿਊਨ ਸੁਣ ਕੇ ਨਾ ਉਹ ਇਦਾਂ ਦਾ ਦੇ ਦਿੰਦੇ ਆ, ਸ਼ੁਰਲੀ ਜੀ ਛੱਡ ਦਿੰਦੇ ਆ। ਪਹਿਲਾਂ ਵੀ ਉਹ ਛੱਡੀਆਂ ਉਹਨਾਂ ਨੇ, ਆ ਛੇ ਮਹੀਨੇ ਲਾ ਲਓ ਪਿਛਲੇ, ਉਹ ਛੱਡਦੇ ਰਹੇ ਨੇ। ਉਹਨਾਂ ਲੋਕਾਂ ਦੇ ਨਾਲ ਉਹ ਘਿਓ ਖਿਚੜੀ ਨੇ ਜਿਹੜੇ ਦੀਪ ਸਿੰਘ ਸਿੱਧੂ ਦੇ ਵਿਰੋਧੀ ਨੇ, ਜਿਹੜੇ ਦੀਪ ਸਿੰਘ ਸਿੱਧੂ ਨੂੰ ਚੰਗਾ ਨਹੀਂ ਸਮਝਦੇ, ਉਹਨਾਂ ਲੋਕਾਂ ਦੇ ਨਾਲ ਉਹ ਟਿਕਟੋਕਾਂ ਸਾਂਝੀਆਂ ਕਰਦੇ ਆ, ਲਾਈਵ ਸਾਂਝੇ ਕਰਦੇ ਆ, ਤੇ ਫਿਰ ਉਹ ਗੱਲਾਂ ਕਰਦੇ ਕਿ ਲਓ ਜੀ ਮੈਂ ਤਾਂ ਬੜਾ ਸਾਥੀ ਸੀ। ਖੈਰ ਆਪਾਂ ਇਹ ਗੱਲ ਜਿਹੜੀ ਹੈਗੀ ਆ ਕਰਦੇ ਆ ਵੀ ਜੋ ਬਿਆਨ ਆਏ, ਜੋ ਲੋਕਾਂ ਨੇ ਜਿਹੜੀਆਂ ਗੱਲਾਂ ਬਾਤਾਂ ਦੱਸੀਆਂ। ਸੋ ਇੱਕ ਪਿੰਡ ਦੀ ਸੱਥ ਦੇ ਵਿੱਚ ਗੱਲਬਾਤ ਹੋਣੀ, ਇੱਕ ਸ਼ਹਿਰ ਲੈਵਲ ਤੇ, ਇੱਕ ਪਿੰਡ ਲੈਵਲ ਤੇ ਜਿਹੜੀ ਹੈਗੀ ਹੈ ਉਹ ਰਹਿ ਕੇ ਗੱਲਬਾਤ ਸੁਣਨੀ, ਉਸ ਤੋਂ ਬਾਅਦ ਬਿਆਨ ਦੇ ਦੇਣੇ, ਇਹ ਇਹਨਾਂ ਦਾ ਕੱਦ ਹੈ। ਤੇ ਜਿਹਦੇ ਉੱਤੇ ਇਹ ਗੱਲਬਾਤ ਕਰ ਰਹੇ ਨੇ ਉਹ ਕਿਤੇ ਅੰਤਰਰਾਜੀ ਪੱਧਰ ਦੇ ਉੱਤੇ ਘੁੰਮਿਆ ਫਿਰਿਆ ਬੰਦਾ, ਵਕੀਲ ਬੰਦਾ, ਪੜ੍ਹਿਆ ਲਿਖਿਆ ਸੂਝਵਾਨ ਬੰਦਾ ਸੀ ਜਿਹੜਾ ਦੀਪ ਸਿੰਘ ਸਿੱਧੂ ਸੀ। ਸੋ ਇਹ ਉਹਦੀਆਂ ਗੱਲਾਂ ਕਰ ਰਹੇ ਨੇ, ਮਤਲਬ ਕਿ ਅਸਮਾਨ ਵੱਲ ਨੂੰ ਆਪਾਂ ਕਹੀਏ, ਕਿਹਾ ਜਾਂਦਾ ਨਾ ਵੀ ਅਸਮਾਨ ਵੱਲ ਨੂੰ ਪੱਥਰ ਮਾਰਨਾ ਵੀ ਲੈ ਵੀ ਜੀ ਸਾਡਾ ਪੱਥਰ ਉੱਥੇ ਤੱਕ ਪਹੁੰਚ ਜਾਏਗਾ। ਸੋ ਇਸ ਤਰੀਕੇ ਦੀ ਜਿਹੜੀ ਇਹ ਬਿਆਨਬਾਜ਼ੀ ਕੀਤੀ ਹੈ। ਦੂਸਰੀ ਗੱਲ ਜਿਹੜੀ ਮੈਂ ਭੁੱਲ ਗਿਆ ਸੀ ਨਾਲ ਨਾਲ ਕਰਨ ਵਾਲੀ, ਭਾਈ Amritpal Singh ਹੋਰਾਂ ਦੇ ਉੱਤੇ ਉਹਨਾਂ ਨੇ ਜਿਹੜਾ ਬਿਆਨ ਵੀ ਦਿੱਤਾ ਕਿ ਉਹ ਜੀ ਮੈਨੂੰ ਮਰਵਾ ਮਰਵਾਉਣਾ ਚਾਹੁੰਦੇ ਨੇ। ਮਤਲਬ ਕਿ ਇਹ ਸਾਰਾ ਕੁਛ ਹੀ ਕਿਤੇ ਨਾ ਕਿਤੇ ਨਾ ਇੱਕ ਵਿਰੋਧ ਜਿਹੜਾ ਸ਼ੁਰੂ ਹੋ ਗਿਆ ਭਾਈ ਤਲਵਾੜੇ ਹੋਰਾਂ ਦੇ ਮਾਈਂਡ ਦੇ ਵਿੱਚ ਕਿ ਆਪਾਂ ਇਹ ਜਿਹੜੀ ਚੀਜ਼ ਜੋ ਚਲਾਈ ਹੋਈ ਸੀ ਦੀਪ ਸਿੰਘ ਸਿੱਧੂ ਨੇ, ਉਸ ਤੋਂ ਬਾਅਦ ਭਾਈ Amritpal Singh ਆ ਗਏ, ਇਹਦੇ ਵਿਰੋਧ ਦੇ ਵਿੱਚ ਹੀ ਭੁਗਤ ਜਾਣਾ। ਮਤਲਬ ਉਹਨਾਂ ਦਾ ਕਹਿਣਾ ਇਹ ਹੈ ਕਿ ਲਓ ਜੀ ਇਹਨਾਂ ਨੇ ਪਿੱਛੇ ਜੇ ਇੱਕ ਇਹ ਵੀ ਬਿਆਨ ਦਿੱਤਾ ਸੀ ਕਿ ਕਿੰਨੇ ਬੰਦਿਆਂ ਦੀ ਦਸ ਕੇ ਵੀਹ ਬੰਦਿਆਂ ਦੀ ਲਿਸਟ ਤਿਆਰ ਕੀਤੀ ਹੋਈ ਹੈ, ਉਹ ਸਾਰੇ ਬੰਦੇ ਜਿਹੜੇ ਨੇ ਉਹ ਮਰਵਾਏ ਜਾਣੇ ਆ। ਉਹ ਭਾਈ Amritpal Singh, ਹੁਣ ਕਰ ਲਓ ਗੱਲ, ਇੱਕ ਸਾਲ ਦੀ ਐਨ ਐਸ ਏ ਉਹਨਾਂ ਦੀ ਹੋਰ ਵਧਾ ਦਿੱਤੀ ਗਈ ਹੈ, ਇੱਕ ਸਾਲ ਦੀ ਐਨ ਐਸ ਏ ਉਹਨਾਂ ਦੀ ਹੋਰ ਵਧਾ ਦਿੱਤੀ ਗਈ ਹੈ। ਤੇ ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਕਿਹੜਾ ਸਰਕਾਰੀ ਬੰਦਾ, ਕਿਹੜਾ ਬਿਆਨਬਾਜ਼ੀ ਖੁੱਲੇ ਪੱਧਰ ਤੇ ਦੇ ਰਿਹਾ ਤੇ ਕਿਹੜਾ ਸਰਕਾਰ ਦੇ ਨਿਸ਼ਾਨੇ ਦੇ ਉੱਤੇ ਹੈਗਾ। ਸੋ ਇਹ ਹਾਸੋਹੀਣੀਆਂ ਗੱਲਾਂ ਨੇ, ਐਵੇਂ ਹੀ ਕਿਸੇ ਤੇ ਬਿਨਾਂ ਗੱਲੋਂ ਇਲਜ਼ਾਮਬਾਜ਼ੀ ਜਿਹੜੀ ਹੈਗੀ ਉਹ ਕਰੀ ਜਾਣੀ। ਜੇ ਕਿਸੇ ਨੂੰ ਪਸੰਦ ਨਹੀਂ ਕਰਦੇ ਆਪਾਂ, ਜੇ ਕਿਸੇ ਨੇ ਸਾਨੂੰ ਭਾਅ ਨਹੀਂ ਦਿੱਤਾ ਆਉਂਦਿਆਂ, ਮਤਲਬ ਕਿ ਇਹ ਸੀ ਨਾ ਵੀ ਭਾਈ Amritpal Singh ਉਹ ਆਪ ਮੁਹਾਰੇ ਚੱਲਦਾ ਸੀ, ਉਹ ਉਹਨੂੰ ਲੱਗਦਾ ਸੀ ਵੀ ਮੈਂ ਜੋ ਕਰ ਰਿਹਾ ਉਹ ਠੀਕ ਕਰ ਰਿਹਾ। ਸੋ ਇਹੀ ਜਿਹੜੀ ਗੱਲ ਹੈ ਉਹ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਫਿੱਟ ਨਹੀਂ ਬੈਠੀ ਤੇ ਉਹ ਉਹ ਵਿਰੋਧ ਦੇ ਵਿੱਚ ਭੁਗਤਣ ਲੱਗ ਪਏ। ਜਿਹੜੇ ਪੁਰਾਣੇ ਪੰਥਕ ਲੋਕ ਸੀ, ਜਿਹੜੇ ਗਰਾਊਂਡ ਤੇ ਵਿਚਰਦੇ ਸੀ, ਉਹਨਾਂ ਨੂੰ ਇਹ ਲੱਗਿਆ ਵੀ ਇਹ ਕਿੱਥੋਂ ਆ ਗਿਆ ਯਾਰ ਉੱਠ ਕੇ, ਸਤਾਈਆਂ ਸਾਲਾਂ ਦਾ ਨੌਜਵਾਨ ਹੈ ਤੇ ਇਹ ਆ ਕੇ ਅੱਜ ਸਾਨੂੰ ਮਤਾਂ ਦੇਣ ਲੱਗ ਪਿਆ। ਪਰ ਗੱਲ ਫਿਰ ਉੱਥੇ ਆ ਜਾਂਦੀ ਹੈ ਵੀ ਜਿਹਦੇ ਕੋਲ ਜਿੰਨਾ ਖਜ਼ਾਨਾ ਹੈਗਾ ਜਾਣਕਾਰੀ ਦਾ ਤੇ ਉਹ ਉਹਦੇ ਕੋਲ ਹੀ ਹੈ। ਹੁਣ ਤਲਵਾੜਾ ਸਾਹਿਬ ਜਿਵੇਂ ਤੁਹਾਨੂੰ ਦੱਸਿਆ ਵੀ ਇੱਕ ਸੱਥ ਦੇ ਵਿੱਚੋਂ ਬਹਿ ਕੇ ਉੱਠ ਕੇ ਉੱਥੋਂ ਦੀਆਂ ਗੱਲਾਂ ਲੋਕਲ ਜਿਹੜੀਆਂ ਚੱਲਦੀਆਂ ਹੁੰਦੀਆਂ ਸੀਪ ਦੇ ਨਾਲ ਨਾਲ ਉਹ ਕਰਨ ਵਾਲੇ ਨੇ। ਸੋ ਇਹਨਾਂ ਨੂੰ ਨਹੀਂ ਪਤਾ ਵੀ ਉਹ ਉਹਨਾਂ ਦਾ ਲੈਵਲ ਕੀ ਹੈਗਾ, ਉਹ ਜਿਹੜੇ ਨੌਜਵਾਨ ਕੰਮ ਕਰ ਰਹੇ ਆ। ਜੀ
ਜੀ ਦਲਜੀਤ ਸਿੰਘ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਖੁੱਲ੍ਹ ਕੇ ਸਾਡੇ ਦਰਸ਼ਕਾਂ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ ਜੀ।